ਲੇਕਿਨ ਹੁਣ ਰੈੱਡ ਸਟੇਟ ਨੇ ਕਿਹਾ ਹੈ ਜੀ ਕਿ ਉਹ ਕਹਿੰਦੇ ਸਾਨੂੰ ਨਿਊਯਾਰਕ ਤੇ ਸਾਨੂੰ ਕੈਲੀਫੋਰਨੀਆ, ਇਹ ਦੋ ਬਲੂ ਸਟੇਟਸ ਦੇ ਟੀਚਰ ਅਸੀਂ ਡਾਇਰੈਕਟ ਆਪਣੇ ਸਕੂਲਾਂ ਦੇ ਵਿੱਚ ਨਹੀਂ ਰੱਖਣੇ। ਓਕਲਾਹੋਮਾ ਜਿਹੜੀ ਸਟੇਟ ਹੈ, ਉਹਨਾਂ ਨੇ ਕਿਹਾ, ਕਹਿੰਦੇ ਜੇ ਨਿਊਯਾਰਕ ਤੋਂ ਜਾਂ ਕੈਲੀਫੋਰਨੀਆ ਤੋਂ ਕੋਈ ਟੀਚਰ ਆ ਰਿਹਾ, ਪਹਿਲਾਂ ਸਾਨੂੰ ਦੱਸੇ ਵੀ ਕੀ ਉਹ ਕੰਜ਼ਰਵੇਟਿਵ ਵਿਚਾਰਾਂ ਦੇ ਨਾਲ ਸਹਿਮਤ ਹੈ। ਪਹਿਲਾਂ ਸਾਨੂੰ ਆ ਕੇ ਉਹਨੂੰ ਇਹ ਦੱਸਣਾ ਪਏਗਾ ਕਿ ਉਹ ਸਟੇਟ ਦੀਆਂ ਕੰਜ਼ਰਵੇਟਿਵ ਪੋਲੀਟੀਕਲ ਵੈਲਿਊਜ਼ ਦੇ ਨਾਲ ਐਗਰੀ ਕਰਦਾ ਹੈ। ਔਰ Oklahoma State Department of Education ਨੇ ਕਿਹਾ ਜੀ, ਕਹਿੰਦੇ ਨਿਊਯਾਰਕ ਤੇ ਕੈਲੀਫੋਰਨੀਆ ਦੇ ਜਿਹੜੇ ਟੀਚਰਸ ਨੇ, ਜੇ ਉਹ ਓਕਲਾਹੋਮਾ ਜਾ ਕੇ ਪੜ੍ਹਾਉਣਗੇ, ਉਹਨਾਂ ਨੂੰ ਅਸੀਂ ਇੱਕ ਆਈਡੀਓਲੋਜੀਕਲ ਟੈਸਟ ਦੇਵਾਂਗੇ। ਉਹ ਟੈਸਟ ਜਿਹੜਾ ਤੁਸੀਂ ਪਾਸ ਕਰੋਗੇ ਤਾਂ ਤੁਹਾਨੂੰ ਸਰਟੀਫਿਕੇਟ ਮਿਲੂਗਾ। ਜੇ ਸਰਟੀਫਿਕੇਟ ਅਸੀਂ ਤੁਹਾਨੂੰ ਦੇਵਾਂਗੇ ਤਾਂ ਹੀ ਅਸੀਂ ਤੁਹਾਨੂੰ ਓਕਲਾਹੋਮਾ ਦੇ ਸਕੂਲਾਂ ਦੇ ਵਿੱਚ ਪੜ੍ਹਾਉਣ ਦੀ ਇਜਾਜ਼ਤ ਦੇਵਾਂਗੇ। ਤੁਸੀਂ ਪਹਿਲਾਂ ਆਪਣਾ ਹੈੱਡ ਕਲੀਅਰ ਕਰੋ ਵੀ ਕੀ ਤੁਸੀਂ ਮੰਨਦੇ ਹੋ ਕਿ ਸਿਰਫ ਦੋ ਹੀ ਸੈਕਸ ਨੇ, ਇੱਕ ਮੇਲ ਹੈ ਤੇ ਇੱਕ ਫੀਮੇਲ ਹੈ। ਓਕਲਾਹੋਮਾ ਨੇ ਸਟੇਟ ਦੀ ਅਮਰੀਕਨ ਹਿਸਟਰੀ ਸਟੈਂਡਰਡਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਦੋ ਹਜ਼ਾਰ ਵੀਹ ਦੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਸੀ, ਉਹ ਡੈਮੋਕ੍ਰੈਟਿਕ ਪਾਰਟੀ ਨੇ ਸਟੀਲ ਕੀਤੀਆਂ ਸੀ। ਕਹਿੰਦੇ ਜਿਹੜੀਆਂ ਟੀਚਰਸ ਆਉਣਗੀਆਂ, ਕੀ ਉਹ ਸਾਡੇ ਨਾਲ ਸਹਿਮਤ ਨੇ?